ਹਿੱਤਾਂ ਲਈ ਨਾਰਾਜ਼ਗੀ ਵਿੱਚ
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰਿਆਂ ਨੇ? ਠੀਕ ਠਾਕ ਹੋ? ਚਲੋ ਵਧੀਆ, ਵਾਹਿਗੁਰੂ ਦੀ ਕਿਰਪਾ ਚਾਹੀਦੀ ਆ।
ਹਜ਼ਾਰ ਨੂੰ ਅਨਾਇਤ ਕੀਤਾ।
ਵਾਹਿਗੁਰੂ ਜੀ
ਸ਼੍ਰੀ ਨੰਦ ਰਾਮ ਇਸ ਦੇ ਪਹਿਲੇ ਸੰਪਾਦਕ।
ਜੀ ਸਵਾਗਤ ਹੈ ਤੁਹਾਡਾ khushmahi ਚੈਨਲ ਤੇ।
ਬਾਅਦ ਹਿੰਦੀ ਦੇ
ਤੇ ਟਾਈਮ ਹੋ ਚੁੱਕਿਆ ਜੀ ਛੇ, ਛੇ ਵੱਜ ਚੁੱਕੇ ਨੇ।
ਭੋਲਪ ਅਖਬਾਰ ਦੇ ਸੰਪਾਦਕ।
ਸਬਜ਼ੀ ਆਪਾਂ ਲਿੱਤੀ ਆ ਬਣਾ ਤੇ ਹੁਣ ਆਪਾਂ ਆਟਾ ਗੁੰਨਣ ਲੱਗੇ ਆ,
ਉੱਨੀ ਸੌ ਵੀਹ ਮਾਰਚ ਇੱਕੀ ਸੋਲਾਂ ਵਿੱਚ ਰਾਸ਼ਟਰਪਤੀ ਸ਼ਾਹੀ ਦੀ ਖਿਲਾਫ ਦੀ ਪ੍ਰਧਾਨਗੀ ਹੇਠ ਹੋਈ ਕਾਨਫਰੰਸ ਵਿੱਚ ਸ਼ਿਰਕਤ ਕੀਤੀ।
ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ। ਇਸ ਕਰਕੇ ਆਪਾਂ ਪਹਿਲਾਂ ਪਹਿਲਾਂ ਰੋਟੀ ਦਾ ਕੰਮ ਜਿਹੜਾ ਹੈਗਾ ਉਹ ਖਤਮ ਕਰ ਲਈਏ ਜੀ, ਕਿਉਂਕਿ ਰਸੋਈ ਦੇ ਵਿੱਚ ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ, ਖੜ੍ਹ ਕੇ ਰੋਟੀ ਨਹੀਂ ਬਣਾਉਂਦੀ ਹੈਗੀ।
ਉੱਨੀ ਸੌ ਵੀਹ ਮਾਰਚ ਲੰਡਨ ਵਿੱਚ ਅਰਥ ਮੁਕੰਮਲ ਕਰਨ ਲਈ
ਫਿਰ ਇਸ ਕਰਕੇ ਗੈਸ ਚੁੱਲ੍ਹਾ ਬਾਹਰ ਹੀ ਰੱਖਿਆ ਹੈ ਆਪਾਂ ਤੇ ਉੱਥੇ ਰੋਟੀ ਬਣਾ ਲੈਂਦੇ ਆ।
ਸਿਡ ਸਿਡਨਮ ਸਿਡਨਹਮ ਕਾਲਜ ਵਿੱਚ ਪ੍ਰੋਫੈਸਰ ਪਦ ਤੋਂ ਅਸਤੀਫਾ ਦਿੱਤਾ।
ਹੋਰ ਸੁਣਾਓ ਜੀ, ਵਧੀਆ ਸਾਰੇ ਠੀਕ ਠਾਕ? ਅੱਜ ਬਣਾਈ ਹੈ ਜੀ ਅਸੀਂ ਘਈਏ ਦੀ ਸਬਜ਼ੀ।
ਉੱਨੀ ਸੌ ਵੀਹ ਮਈ ਨਾਗਪੁਰ ਵਿਖੇ ਯਾਦਗਾਰੀ ਭਾਸ਼ਣ ਜਿਸ ਵਿੱਚ ਦੀ ਪ੍ਰੈਸ ਕਲਾਸੀਫਿਕੇਸ਼ਨ ਅਤੇ ਕਰਮਵੀਰ ਸ਼ਿੰਦੇ ਦੀ ਆਲੋਚਨਾ ਕੀਤੀ।
ਅਨਮੋਲ ਗਿਆ ਆ ਹਾਕੀ ਖੇਡਣ, ਕਿਉਂਕਿ ਜਦੋਂ ਆਉਂਦਾ ਤਾਂ ਫਿਰ ਉਹਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ, ਇਸ ਕਰਕੇ ਉਹ ਆਉਂਦਾ ਹੀ ਪਹਿਲਾਂ ਰੋਟੀ ਮੰਗਦਾ ਤੇ ਆਪਾਂ ਜਦ ਤੱਕ ਰੋਟੀ ਬਣਾ ਲੈਂਦੇ ਆ।
ਉੱਨੀ ਸੌ ਵੀਹ ਸਤੰਬਰ ਲੰਡਨ ਸਕੂਲ ਆਫ ਇਕਨੋਮਿਕਸ ਵਿੱਚ ਦੁਬਾਰਾ ਦਾਖਲਾ ਲਿਆ। ਵਕਾਲਤ ਦੇ ਅਧਿਐਨ ਲਈ ਗ੍ਰੇਜ ਇਨ ਵਿੱਚ ਪ੍ਰਵੇਸ਼ ਕੀਤਾ। ਉੱਨੀ ਸੌ ਇੱਕੀ ਲੰਡਨ ਯੂਨੀਵਰਸਿਟੀ ਨੇ ਐਮ ਐਸ ਸੀ ਡਿਗਰੀ ਲਈ
ਵੱਡੀ ਬੇਟੀ ਪੜ੍ਹਾਈ ਕਰਦੀ ਆ, ਛੋਟੀ ਨੇ ਕਰ ਲਿੱਤੀ ਆ ਤੇ ਹੁਣ ਚੱਲੀ ਆ ਖੇਡਣ ਉਹ। ਚਾਚਾ ਜੀ ਉਹਨਾਂ ਦੇ ਘਰੇ ਗੁੜੀਆਂ ਉਹਨਾਂ ਦੀਆਂ, ਉਹਨਾਂ ਦੇ ਨਾਲ ਖੇਡਦੀ ਆ।
ਖੋਜ
ਤੇ ਆ ਜੀ ਪੁੱਤ ਟਾਈਮ ਨਾਲ, ਠੀਕ ਆ? ਜਾਇਓ, ਚੁੰਨੀ ਲੈ ਜਾਓ, ਅੰਦਰ ਪਈ ਹੋਣੀ ਆ।
ਚੁੰਨੀ ਲਾਇਆ।
Provincial Recentralisation
ਸ਼ਰਾਰਤ ਨਹੀਂ ਕਰਨੀ ਹੈਗੀ, ਠੀਕ ਆ?
ਹਾਂਜੀ।
of
ਸ਼ਰਾਰਤ ਨਹੀਂ ਕਰਨੀ ਹੈ ਪੁੱਤ, ਆਰਾਮ ਨਾਲ ਖੇਡਣਾ ਬੈਠ ਕੇ।
Imperial
ਠੀਕ ਆ।
ਹਾਂ
Finance in British India ਸਵੀਕਾਰ ਕੀਤਾ। ਉੱਨੀ ਸੌ ਬਾਈ ਅਪ੍ਰੈਲ ਜੰਮੂ ਦੀ ਡੂਨ
ਮੰਮਾ ਜੀ, ਮੈਂ ਚੱਲੀ।
ਠੀਕ ਆ, ਜਾਓ, ਗੇਟ ਲਾ ਕੇ ਜਾਇਓ, ਠੀਕ ਆ?
ਯੂਨੀਵਰਸਿਟੀ ਵਿੱਚ
ਠੀਕ ਆ ਮੰਮਾ ਜੀ।
ਇੱਕ ਮਹੀਨਾ ਅਰਥ ਸ਼ਾਸਤਰ ਅਤੇ ਸੰਸਕ੍ਰਿਤ
ਏਦਾਂ ਦਿਲ ਕਰਦਾ ਨਾ ਕਿ ਕੁਛ ਨਾ ਬਣਾਓ, ਕੁਛ ਨਾ ਖਾਓ, ਇੰਨੀ ਜ਼ਿਆਦਾ ਗਰਮੀ ਆ ਬਹੁਤ।
ਮਈ ਅਠਾਈ ਵਕਾਲਤ ਪਾਸ ਕੀਤੀ ਅਤੇ ਭਾਰਤ ਵਾਪਸ ਪਰਤੇ। ਉੱਨੀ ਸੌ ਬੰਬਈ ਹਾਈ ਕੋਰਟ ਵਿੱਚ ਵਕਾਲਤ ਸ਼ੁਰੂ ਕੀਤੀ।
ਪਰ ਖਾਣਾ ਪਕਾਉਣਾ ਤਾਂ ਪੈਣਾ, ਇਹਦੇ ਬਿਨਾਂ ਕਿੱਥੇ ਸਰਦਾ।
ਉੱਨੀ ਸੌ ਤੇਈ ਨਵੰਬਰ ਡੀ ਐਸ ਸੀ ਅਰਥ ਸ਼ਾਸਤਰ ਦੀ ਪੀ ਲਈ ਖੋਜ ਪੱਤਰ ਰੁਪਏ ਵਿੱਚ ਲਿਖਿਆ, ਉੱਪਰਲੀ ਵਕਾਲਤ ਸਵੀਕਾਰ ਕੀਤਾ ਗਿਆ।
ਰੋਟੀ ਤਾਂ ਬਣਾਉਣੀ ਪੈਣੀ ਹੈ ਜੀ,
ਇਸ ਦਸੰਬਰ ਉੱਨੀ ਸੌ ਤੇਈ ਵਿੱਚ P S King and Company Mumbai ਨੇ ਛਾਪਿਆ, ਜੋ ਮਈ
ਬੱਚਿਆਂ ਨੇ ਤਾਂ ਖਾਣੀ ਹੈ ਰੋਟੀ। ਆ ਲਓ ਜੀ, ਆਪਾਂ ਗੁੰਨ ਲਿੱਤਾ ਆਟਾ।
ਹਾਂਜੀ ਜੋ ਮਈ ਉੱਨੀ ਸੌ ਸੰਤਾਲੀ ਵਿੱਚ ਭਾਰਤੀ ਕਰੰਸੀ ਦਾ ਇਤਿਹਾਸ ਅਤੇ ਬੈਂਕਿੰਗ ਵੋਲੀਅਮ ਇੱਕ ਸਿਰਲੇਖ ਹੇਠ ਪ੍ਰਕਾਸ਼ਿਤ ਹੋਇਆ। ਉੱਨੀ ਸੌ ਚੌਵੀ ਜੁਲਾਈ ਦਲਿਤ ਵਰਗ ਦੀ ਭਲਾਈ ਲਈ ਬਹਿਸ਼ਕ੍ਰਿਤ ਹਿਤਕਾਰਣੀ ਸਭਾ ਦੀ ਸਥਾਪਨਾ ਕੀਤੀ। ਸਭਾ ਦੇ ਉਦੇਸ਼ ਨਿਸ਼ਾਨੇ ਸਨ: ਸਿੱਖਿਅਤ ਹੋਵੇ, ਸੰਘਰਸ਼ ਕਰੋ, ਸੰਗਠਿਤ ਹੋਵੋ।
ਆ ਲਓ ਜੀ, ਆਪਾਂ ਰੋਟੀ ਬਣਾ ਲਈਏ ਸਭ ਤੋਂ ਪਹਿਲਾਂ, ਬਾਕੀ ਗੱਲ ਆਪਾਂ ਬਾਅਦ ਵਿੱਚ ਕਰਦੇ ਆਂ।
ਉੱਨੀ ਸੌ ਪੱਚੀ ਬ੍ਰਿਟਿਸ਼ ਭਾਰਤ ਵਿੱਚ ਸਰਕਾਰੀ ਵਿੱਤ ਦਾ ਵਿਕਾਸ, ਭਾਰਤ ਵਿੱਚ ਰਾਜ ਰਾਜਸ਼ਾਹੀ ਵਿੱਤ ਦਾ ਵਿਕੇਂਦਰੀਕਰਨ ਖੋਜ ਪੱਤਰ ਛਾਪਿਆ।
ਆ ਲਓ ਜੀ, ਨਾਲ ਕੱਢ ਲਿਆ ਪਹਿਲਾਂ ਘਿਓ।
ਬਰਸੀ ਵਿਖੇ ਆਯੋਜਿਤ ਵਿਦਿਆਰਥੀਆਂ ਲਈ ਹੋਸਟਲ ਸ਼ੁਰੂ ਕੀਤਾ।
ਆਲੂ ਜੀ, ਆਪਾਂ ਲਾ ਕੇ ਰੋਟੀ ਬਣਾਉਣ ਤੇ ਸਬਜ਼ੀ ਆਪਾਂ ਘਈਏ ਦੀ ਬਣਾ ਲਿੱਤੀ ਆ। ਤੇ ਇੱਦਾਂ ਬਾਹਰ ਰੋਟੀ ਬਣਾ ਲਈਦੀ ਨਾ ਤਾਂ ਹਵਾ ਲੱਗ ਜਾਂਦੀ ਆ। ਲਓ ਜੀ, ਬਣਾ ਲਿਆ ਫਟਾਫਟ ਰੋਟੀ। ਗਰਮੀ ਬਹੁਤ ਜ਼ਿਆਦਾ, ਰਸੋਈ ਦੇ ਵਿੱਚ ਤਾਂ ਸਾਹ ਨਹੀਂ ਆਉਂਦਾ ਹੈਗਾ। ਇੱਕ ਰਸੋਈ ਛੋਟੀ ਆ, ਉਹਦੇ ਕਰਕੇ ਗਰਮੈਸ਼ ਜ਼ਿਆਦਾ ਹੋ ਜਾਂਦੀ ਆ। ਚਲ, ਅਨਮੋਲ ਆਉਣ ਵਾਲੀ ਆ ਹੁਣ, ਆ ਕੇ ਰੋਟੀ ਖਾ ਲੂਗਾ। ਤੁਸੀਂ ਵੀ ਹੁਣੇ ਖਾ ਲਿਓ, ਠੀਕ ਆ?
ਹੂੰ।
ਭੁੰਡੀਆਂ ਜਿਹਾ ਆ ਜਾਂਦੀਆਂ। ਮਾਈ ਕਿੱਥੇ ਗਈ?
ਉਹ ਖੇਡਣ ਗਈ।
ਲਓ ਜੀ, ਬਣਾ ਲਈ ਰੋਟੀ। ਗਰਮੀ ਇੰਨੀ ਜ਼ਿਆਦਾ ਨਾ, ਬਹੁਤ ਜ਼ਿਆਦਾ ਵਾ। ਤੇ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਅਸੀਂ ਅੰਬ ਖਾਤੇ ਸੀਗੇ ਤੇ ਅੰਬ ਖਾ ਕੇ ਜਿੰਨੇ ਵੀ ਗੁਲਟੀਆਂ ਸੀ ਸਾਰੀਆਂ ਨਾ ਅਸੀਂ ਕੂੜੇ 'ਚ ਨਹੀਂ ਸਿੱਟੀਆਂ ਹੈਗੀਆਂ। ਇੱਦਾਂ ਗਮਲੇ ਨੇ, ਅਸੀਂ ਗਮਲੇ ਦੇ ਵਿੱਚ ਸਿੱਟਤੀਆਂ ਸੀਗੀਆਂ। ਤੇ ਹੁਣ ਨਾ ਉਹ ਸਾਰੇ ਜਿਹੜੇ ਬੂਟੇ ਸੀਗੇ ਉੱਗ ਖੜੇ ਨੇ। ਅੱਜ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ, ਇੱਕ ਤਾਂ ਅੰਬ ਹੈਗਾ ਵਾ ਦੇਖੋ, ਤੇ ਇੱਕ ਆਹ ਦੇਖੋ ਜੀ ਨਿੱਕਾ ਜਿਹਾ, ਤੇ ਇੱਕ ਇਹਦੇ ਨਾਲ ਇਹ ਹੈਗਾ ਵੱਡਾ ਸਾਰਾ। ਦੇਖੋ, ਇਹ ਵਾਲੇ ਬੂਟਿਆਂ 'ਚ ਲਗਾਏ ਸੀਗੇ। ਤੇ ਇੱਕ ਹੈ ਨਾ ਜਿਹੜੇ ਉਹ ਸਾਡੇ ਰਸੋਈ ਦੇ ਉੱਪਰ ਪਏ ਨੇ ਨਾ, ਉਹ ਵਾਲੇ ਬੂਟੇ ਜਿਹੜੇ ਆ ਨੇ, ਦੇਖੋ ਦੋ ਅੰਬ ਆ ਲੱਗੇ ਹੋਏ ਨੇ ਇੱਥੇ। ਤੇ ਆ ਇੱਕ ਮਿੰਟ ਜੀ। ਤੇ ਆਹ ਦੇਖੋ, ਜਿਹੜੇ ਕੋਠੇ ਦੇ ਨਾਲ ਹੀ ਇੱਕ ਉਹ 'ਚ ਦੋ ਅੰਬ ਉੱਗੇ ਹੋਏ ਨੇ, ਇੱਕ ਆਹ ਵਾਲਾ ਉੱਗਿਆ ਹੈ ਜਿਹੜੇ ਬਾਲਟੀ ਦੇ ਨਾਲ ਹੀ ਆਪਾਂ ਲਾਇਆ ਆ। ਤੇ ਹੁਣ ਅਸੀਂ ਕਿਹਾ ਵੀ ਚਲੋ ਥੋੜ੍ਹੇ ਜਿਹੇ ਹੋਰ ਵੱਡੇ ਹੋਏ ਨਾ, ਫਿਰ ਬਾਹਰ ਕਿਤੇ ਲਾ ਆਵਾਂਗੇ, ਜਾਂ ਕਿਸੇ ਸਕੂਲ ਦੇ ਵਿੱਚ ਲਾ ਆਵਾਂਗੇ ਜਾਂ ਗਰਾਊਂਡ ਦੇ ਵਿੱਚ ਲਾ ਆਵਾਂਗੇ। ਪਹਿਲਾਂ ਵੀ ਦੋ ਅੰਬ ਸੀਗੇ, ਅਸੀਂ ਇੱਦਾਂ ਹੀ ਜਾਣੀ ਕਿ ਉਹ ਨਾ ਕਾਫੀ ਵੱਡੇ ਹੋ ਗਏ ਸੀਗੇ, ਉਹ ਅਸੀਂ ਲਾ ਕੇ ਆਉਂਦੇ ਸੀਗੇ, ਮੜੀਆਂ ਦੇ ਵਿੱਚ ਲਾ ਆਉਂਦੇ ਸੀਗੇ। ਅਸੀਂ ਕਿਹਾ ਚਲੋ ਉੱਥੇ ਲਗਾ ਦਿੰਦੇ ਹਾਂ। ਤੇ ਹੁਣ ਇਹ ਅਸੀਂ ਸੋਚਦੇ ਹਾਂ ਵੀ ਸਕੂਲ ਦੇ ਵਿੱਚ ਲਗਾ ਦਈਏ ਤੇ ਬਾਕੀ ਜਿਹੜੇ ਹੈਗੇ ਨੇ ਉਹ ਗਰਾਊਂਡ ਦੇ ਵਿੱਚ ਲਾ ਦਾਂਗੇ। ਔਰ ਲਓ ਜੀ, ਮੈਂ ਬਲੌਗ ਦਾ ਕਰਦੀ ਹਾਂ ਇੱਥੇ ਐਂਡ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਸਬਸਕ੍ਰਾਈਬ ਕਰਕੇ ਚੈਨਲ ਤੇ ਜਿਹੜੀ ਘੰਟੀ ਆ ਉਹਨੂੰ ਦਬਾ ਕੇ ਆਲ ਦਾ ਸੈਂਡ ਕਰ ਲਿਆ ਕਰੋ ਜੀ। ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਬਾਏ।